ਸਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ।
ਘੜੀਆਂ ਸਭੇ ਗੋਪੀਆਂ, ਸਾਰੀਆਂ ਜਿੰਨੀਆਂ ਆਤਮਾਵਾਂ ਨੇ ਘੜ ਕੇ ਘੜ ਕੇ ਲਿਆ ਰਿਹਾ ਨਾ ਉੱਥੇ ਨੂੰ। ਆਦਮੀ ਦਾ ਆਦਮੀ ਦੀ ਵੀ ਹੁਣ ਤੱਕ ਜਿਹੜੀ ਹੈ ਘੜਿਆ ਘੜੀ ਹੋਈ ਹੈ ਬੁੱਧ, ਤੇ ਤੇ ਘੜੀਏ ਸੁਰਤ ਮਤ ਮਨ ਬੁੱਧ ਘੜੀਆਂ ਹੋਈਆਂ ਨੇ। ਸਾਰੀਆਂ ਗੋਪੀਆਂ ਘੜੀਆਂ ਹੋਈਆਂ ਨੇ। ਗੋਪੀਆਂ ਤਾਂ ਕ੍ਰਿਸ਼ਨ ਦੀਆਂ ਨੇ, ਗੋਪੀਆਂ ਕ੍ਰਿਸ਼ਨ ਦੇ ਨਾਲ ਸੰਬੰਧ ਹੁੰਦਾ, ਸੁਰਤ ਦਾ ਮਨ ਨਾਲ ਸੰਬੰਧ ਹੈ ਨਾ। ਉਹਨਾਂ ਚਿਰ ਗੋਪੀ ਹੈ ਜਿੰਨਾ ਚਿਰ ਭਰਮ ਚ ਹੈ, ਜਿੰਨਾ ਚਿਰ ਮਾਇਆ ਚ ਲਿਪਤ ਹੈ ਗੋਪੀ ਹੈ। ਗੋਪੀ ਨੂੰ ਦੇਹ ਧਾਰੀ ਦਿਖਾਇਆ ਹੋਇਆ ਨਾ, ਸਰੀਰ ਧਾਰੀ ਦਿਖਾਈਆਂ ਹੋਈਆਂ ਨੇ ਨਾ ਗੋਪੀਆਂ। ਪਹਿਨਦਾ ਕੌਣ ਹੈ ਗੋਪੀਆਂ ਨੂੰ? ਦੇਖੋ ਇੱਥੇ ਉਹ ਗੋਪੀਆਂ ਬਦਲਤੀ ਉਹਨਾਂ ਦੀਆਂ, ਉਹਨਾਂ ਦੀਆਂ ਗੋਪੀਆਂ ਇਸਤਰੀਆਂ ਇਸਤਰੀਆਂ ਔਰਤਾਂ ਬਣਾਈਆਂ ਹੋਈਆਂ ਨੇ, ਕ੍ਰਿਸ਼ਨ ਆਦਮੀ ਬਣਾਇਆ ਹੋਇਆ। ਇੱਥੇ ਗੋਪੀਆਂ ਕੀ ਨੇ? ਇੱਥੇ ਸੁਰਤ ਹੈ ਔਰ ਮਨ ਹੈ, ਬੁੱਧ ਔਰ ਮਨ ਹੈ। ਘੜੀਆਂ ਸਭੇ ਗੋਪੀਆਂ। ਪਹਿਰ
ਪਹਿਰ ਪਹਿਰ ਕੰਨ ਗੋਪਾਲ।
ਪਹਿਨਦਾ ਕੌਣ ਹੈ? ਧਾਰਨ ਕੌਣ ਕਰਦਾ? ਅਕਲ ਨੂੰ ਧਾਰਨ ਕੌਣ ਕਰਦਾ? ਅਕਲ ਕਿਹਦੀ ਹੈ? ਗੋਪਾਲ ਕਾਨ ਨੇ ਪਹਿਨ ਲਈ, ਮਨ ਨੇ ਪਹਿਨ ਲਈ, ਮਨ ਨੇ ਬਸ ਵਿੱਚ ਕਰ ਲਈ ਅਕਲ, ਮਨ ਨੇ ਕਾਬੂ ਕਰ ਲਈ ਅਕਲ, ਪਹਿਨ ਲਈ, ਧਾਰਨ ਕਰ ਲਈ। ਬਸ ਇਹੀ ਗੜਬੜ ਹੋਈ ਹੈ, ਇੱਥੇ ਗੜਬੜ ਹੋ ਗਈ। ਅਗਿਆਨੀ ਦਾ ਅਸਰ ਹੋ ਗਿਆ ਅਕਲ ਤੇ। ਅਗਿਆਨਤਾ ਇਹ ਮਨ ਕਰਕੇ ਹੀ ਅਗਿਆਨਤਾ ਹੈ। ਮਨ ਆਪਣੀ ਮਰਜ਼ੀ ਦਾ ਨਾਮ ਹੈ, ਆਪਣੇ ਭਾਣੇ ਚੱਲਣ ਲੱਗੀ ਅਕਲ, ਮਨ ਦੇ ਭਾਣੇ ਚੱਲਣ ਲੱਗੀ, ਮਨਮੁਖੀ ਹੋ ਗਈ। ਪਹਿਰ ਕੰਨ ਕਾਲਸ ਨੇ ਭਰਮ ਨੇ ਪਹਿਨ ਲਈ ਹੈ, ਭਰਮੇ ਭੂਲਾ ਦਾ ਦਿਸਦਾ ਹੈ।
ਗੋਪਾਲ।
ਕੰਨ ਗੋਪਾਲ ਨੇ ਧਾਰਨ ਕਰ ਲਈ ਅਕਲ, ਕੰਨ ਗੋਪਾਲ ਨੇ ਧਾਰਨ ਨਹੀਂ ਸੀ ਕਰਨੀ। ਗੋਪਾਲ ਵੀ ਹੈ ਕੰਨ, ਦੇਖੋ ਗੋਪਾਲ ਵੀ ਹੈ ਨਾ, ਕੰਨ ਵੀ ਹੈ। ਦੇਹਧਾਰੀ ਗੋਪਾਲ ਨਹੀਂ ਹੈ, ਨਿਰਾਕਾਰੀ ਗੋਪਾਲ ਹੈ। ਕੰਨ ਨਿਰਾਕਾਰ ਨੂੰ ਕਹਿੰਦੇ ਨੇ, ਨਿਰਾਕਾਰ ਦੇ ਦੋ ਟੁਕੜੇ ਨੇ। ਜਿਹੜਾ ਦੇਹ ਨਾਲ ਜੁੜਿਆ ਹੋਇਆ ਗੋਪਾਲ ਹੈ ਨਾ, ਉਹ ਕੰਨ। ਜਿਹੜੀਆਂ ਸਰੀਰ ਦੀਆਂ ਇੰਦਰੀਆਂ ਨੇ ਨਾ, ਗਿਆਨ ਇੰਦਰੀ ਨੇ, ਇਹਨਾਂ ਦਾ ਤੁਸ਼ਟੀਕਰਨ ਹੋ ਰਿਹਾ ਹੈ। ਅੱਖਾਂ ਦੇਖਣਾ ਚਾਹੁੰਦੀਆਂ ਨੇ ਬਹੁਤ ਕੁਝ, ਅੱਖੀਂ ਦੇਖਣਾ ਰਜਿਆ, ਕੰਨਾਂ ਨੂੰ ਸੁਣ ਕੇ ਰਜਾਉਣਾ ਚਾਹੁੰਦਾ, ਜੀਭਾਂ ਨੂੰ ਸਵਾਦ ਨਾਲ ਰਜਾਉਣਾ, ਇਹ ਕੀ ਹੈ? ਤੁਸ਼ਟੀ ਕਰਨਾ ਨਾ ਇੰਦਰੀਆਂ ਦਾ। ਹੋਰ ਇਹ ਰਾਹ ਪੈ ਗਏ, ਉਲਟੇ ਰਾਹ ਪੈ ਗਏ। ਸੰਸਾਰ ਇਸ ਰਾਹ ਪਿਆ ਹੋਇਆ, ਇਹ ਸੰਸਾਰੀ ਰਸਤਾ। ਪੈਰ ਸਾਰੀ ਅਕਲ ਅਕਲ ਇਸੇ ਕੰਮ ਲੱਗੀ ਹੋਈ ਹੈ, ਹੋਰ ਕਿਸ ਕੰਮ ਲੱਗੀ ਹੈ? ਗਿਆਨ ਇੰਦਰੀਆਂ ਦਾ ਤੁਸ਼ਟੀਕਰਨ ਇਹਦੇ ਪਿੱਛੇ ਲਾਤੀ ਹੈ। ਆਪਣੀ ਸੈਟੀਸਫੈਕਸ਼ਨ ਛੱਡਤੀ, ਗਿਆਨ ਇੰਦਰੀਆਂ ਦੀ ਸ਼ੁਰੂ ਕਰ ਲਈ। ਜਿਹੜਾ ਗਿਆਨ ਹੈ, ਧਰਮ ਹੈ, ਇਹ ਤੋਂ ਆਪ ਸੈਟੀਸਫਾਈਡ ਨਹੀਂ ਹਾਂ। ਜੇ ਪੁੱਛੇ ਫਿਰ ਪਰਮਾਤਮਾ ਬਾਰੇ ਕੁਝ ਪਤਾ, ਕਹਿੰਦੇ ਕੋਈ ਪਤਾ ਨਹੀਂ। ਕਿਉਂ ਵੀ ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ? ਜਿਹੜੀ ਚੀਜ਼ ਦੇ ਨਾਲ ਤੈਂ ਮਿਲਾਪ ਕਰਨਾ, ਜਿੱਥੇ ਤੇਰਾ ਐਂਡ ਹੈ, ਜਿੱਥੇ ਤੈਂ ਪਹੁੰਚਣਾ, ਉਹਦਾ ਤੈਨੂੰ ਗਿਆਨ ਕੋਈ ਨਹੀਂ। ਕਿਹੜੇ ਰਾਹ ਪਿਆ ਹੋਇਆ? ਰਾਹ ਕਿਹੜੇ ਪਿਆ ਹੋਇਆ? ਸੰਸਾਰ 'ਚ ਸੰਸਾਰ ਸਾਰੇ ਨੂੰ ਦੇਖਣ ਨਹੀਂ ਆਇਆ, ਸੈਰ ਕਰਨ ਨਹੀਂ ਆਇਆ, ਖਾਣ ਪੀਣ ਨਹੀਂ ਆਇਆ, ਜਲ ਜਲ ਚੁਗਣ ਨਹੀਂ ਆਇਆ। ਇਹ ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਖਾਣ ਵਾਸਤੇ ਨਹੀਂ ਆਇਆ, ਰੰਗ ਤਮਾਸ਼ੇ ਦੇਖਣ ਵਾਸਤੇ ਨਹੀਂ ਆਇਆ। ਜੇ ਦੇਖਣ ਵਾਸਤੇ ਜੀਵਨ ਗਵਾ ਦੂ, ਜੀਵਨ ਐਵੇਂ ਚਲਾ ਜਾਊਗਾ। ਜੇ ਖਾਣ ਪੀਣ ਜੀਵਨ ਗਵਾ ਦੂ, ਐਵੇਂ ਚਲਾ ਜਾਊਗਾ। ਜੇ ਭੋਗ ਭੋਗੂਗਾ, ਹੋਏ ਭਾਸੁੜ ਭੌਰ ਸਦਾਇਆ, ਆਪੀ ਨੇ ਭੋਗ ਭੋਗ ਕਾ ਹੋਏ ਭਾਸੁੜ ਭੌਰ, ਫਿਰ ਉਹ ਰਿਜ਼ਲਟ ਤਾਂ ਹੈ ਪਹਿਲਾਂ ਆ ਤੇ ਚੁੱਕਿਆ।
ਭੋਗ ਕੈ
ਫਿਰ ਉਹ ਹਾਲਤ ਹੈ ਜੋ ਅਸੀਂ ਲੱਗੇ ਹੋਏ ਹਾਂ, ਉਹ ਹਾਲਤ ਉਹੀ ਹੈ। ਭਸਮੜ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਇਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਉਹ ਰਿਜ਼ਲਟ ਫਿਰ ਇਹ ਨਿਕਲਣਾ, ਫਿਰ ਇਹੀ ਸਿਲਸਿਲਾ ਚੱਲਦਾ ਰਹੂ ਬਾਰ-ਬਾਰ, ਗਲ ਸੰਗਲ ਘੱਤ ਚਲਾਇਆ ਵਾਲਾ। ਕਰਨ ਕੁਝ ਹੋਰ ਹੈ, ਸੰਸਾਰ ਲੱਗਿਆ ਕਿਸੇ ਹੋਰ ਕੰਮ। ਹੂੰ
ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ।
ਗਹਿਣੇ ਪਾਉਣ ਪਾਣੀ ਬੈਸੰਤਰ, ਗਹਿਣੇ ਕਿਹੜੇ ਪਾਤੇ ਗੋਪੀਆਂ ਦੇ? ਸਰੀਰ ਪਾਤੇ ਪੌਣ ਪਾਣੀ ਬੈਸੰਤਰ। ਪੌਣ ਪਾਣੀ ਬੈਸੰਤਰ ਦਾ ਦੇਹ ਹੈ, ਪੌਣ ਪਾਣੀ ਕੀ ਦੇਹ ਸਰੀਰ ਆ। ਗਹਿਣਾ ਸਰੀਰ ਦਾ ਪਾਇਆ ਹੋਇਆ, ਹੋਰ ਇਹਦਾ ਗਹਿਣਾ ਪਾਇਆ ਹੋਇਆ ਕੋਈ ਗਹਿਣਾ ਜਿਹੜਾ ਦਾ ਫੜਿਆ ਹੋਇਆ। ਸਰੀਰ ਸਭ ਤੋਂ ਕੀਮਤੀ ਚੀਜ਼ ਹੈ ਆਤਮਾ ਕੋਲ, ਹੋਰ ਕੁਝ ਨਹੀਂ ਹੈ। ਸਭ ਤੋਂ ਕੀਮਤੀ ਚੀਜ਼ ਗਹਿਣਾ ਹੁੰਦਾ। ਨਾਲੇ ਉਹਦੇ ਨਾਲ ਸੰਬੰਧ ਇਹਦਾ ਹੀ ਹੈ, ਜਿੱਥੇ ਜਾਂਦੀ ਹੈ ਨਾਲੇ ਗਹਿਣੇ ਨਾਲੇ ਜਾਂਦੇ ਹੁੰਦੇ ਨੇ। ਉਹ ਗਹਿਣੇ ਨਹੀਂ ਹਨ ਜਿਹੜੇ ਰਾਤ ਨੂੰ ਰੱਖ ਦਿੰਦੇ ਨੇ ਲਾ ਕੇ, ਜਾਂ ਕਦੇ ਪਾ ਲੇ ਕਦੇ ਨਾ ਪਾ ਲੇ। ਗਹਿਣਾ ਉਹ ਜਿਹੜਾ ਹਰ ਵਕਤ ਨਾਲ ਰਹੇ, ਅਟੈਚਮੈਂਟ ਗਿਆ ਫਕੜਿਆ ਹੋਇਆ, ਜਿਹੜਾ ਪਕੜਿਆ ਹੋਇਆ ਪਕੜਿਆ ਹੋਇਆ ਸਰੀਰ ਹੈ, ਹੋਰ ਕੋਈ ਨਹੀਂ ਗਹਿਣਾ ਹੁੰਦਾ। ਉਹ ਗਹਿਣੇ ਅਸੀਂ ਆਪਣੇ ਬਣਾਏ ਹੋਏ ਨੇ, ਨੌ ਰੱਖ ਲਿਆ, ਅਸਲੀ ਗਹਿਣਾ ਇਹਦਾ ਸਰੀਰ ਹੈ। ਨਾਲੇ ਇਹ ਤਾਂ ਹੁਣ ਕੱਲ ਬਣਾਏ ਹੋਣੇ ਨੇ ਲੋਕਾਂ ਨੇ, ਸੋਨਾ ਜਦ ਤੇ ਪਤਾ ਲੱਗ ਗਿਆ। ਜਾਂ ਜੰਗਲ 'ਚ ਰਹਿੰਦਾ ਤੇ ਜਾਂ ਜਾਨਵਰ ਕਿਉਂ ਨਹੀਂ? ਜਾਨਵਰਾਂ ਦੇ ਗਹਿਣੇ ਕੀ ਨੇ? ਜਾਨਵਰਾਂ ਦੇ ਗਹਿਣੇ ਕੀ ਨੇ? ਇਹ ਜਿੱਦਣ ਦਾ ਜਾਨਵਰ ਹੈ ਉਦਣ ਦਾ ਹੀ ਗਹਿਣੇ ਦੀ ਗੱਲ ਹੈ, ਅੱਜ ਦੇ ਗਹਿਣੇ ਦੀ ਗੱਲ ਨਹੀਂ ਹੈ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ, ਚੰਦ ਸੂਰਜ ਕੀ ਨੇ?
ਅਵਤਾਰ।
ਅਵਤਾਰ ਨੇ। ਐ ਚੰਦ ਸੂਰਜ ਬਾਹਰਲੇ ਅਵਤਾਰ ਨਹੀਂ ਹਨ, ਬਿਲਕੁਲ ਗਲਤ ਹੈ। ਜਿੱਥੇ ਗਹਿਣੇ ਪੌਣ ਪਾਣੀ ਬੈਸੰਤਰ ਉੱਥੇ ਚੰਦ ਸੂਰਜ ਅਵਤਾਰ ਨੇ। ਇਹ ਅਵਤਾਰਾਂ ਦੇ ਗਹਿਣੇ ਪਾਏ ਨੇ, ਚੰਦ ਔਰ ਸੂਰਜ। ਅੰਤਰਾਤਮਾ ਸੂਰਜ ਹੈ, ਮਨ ਚੰਦ ਹੈ, ਰਾਮਚੰਦ। ਇਹਨਾਂ ਦੇ ਪਾਏ ਨੇ ਗਹਿਣੇ। ਇਹ ਦੋ ਇਹ ਦੋ ਅਵਤਾਰ ਨੇ, ਦੋ ਅਵਤਾਰ ਨੇ। ਅਵਤਾਰ ਕੌਣ ਹੁੰਦਾ? ਜਦੋਂ ਬੋਲਦੀ ਆਤਮਾ ਅਵਤਾਰ ਹੁੰਦਾ। ਜਿੰਨਾ ਚਿਰ ਚੁੱਪ ਹੈ ਅਵਤਾਰ ਨਹੀਂ ਹੈ। ਜਿੰਨਾ ਚਿਰ ਜੋਤ ਵਿੱਚ ਬੋਲ ਨਹੀਂ ਨਾ, ਆਵਾਜ਼ ਨਹੀਂ ਪੈਦਾ ਹੁੰਦੀ, ਉਦੋਂ ਅਵਤਾਰ ਨਹੀਂ ਹੈ। ਤ੍ਰੇਤੇ 'ਚ ਅਵਤਾਰ ਨਹੀਂ ਹੁੰਦਾ ਬਿਲਕੁਲ ਵੀ, ਇਹ ਜੋ ਮਰਜ਼ੀ ਕਹੀ ਜਾਣ। ਤ੍ਰੇਤੇ 'ਚ ਬੀਜ ਹੁੰਦਾ ਹੈ, ਅਵਤਾਰ ਨਹੀਂ ਹੁੰਦਾ। ਇਹ ਤ੍ਰੇਤੇ ਦਾ ਅਵਤਾਰ ਰਾਮਚੰਦਰ ਕਹੀ ਜਾਂਦੇ ਨੇ, ਬੀਜ ਰੂਪ ਹੁੰਦਾ ਉਦੋਂ ਰਾਮਚੰਦਰ। ਚੰਦ ਸੂਰਜ ਇਕੱਠੇ ਅਵਤਾਰ ਨੇ ਦੋ ਲਿਖੇ ਹੋਏ। ਸੂਰਜਵੰਸ਼ੀ ਕੌਣ ਹੈ? ਰਾਮ। ਚੰਦਰਵੰਸ਼ੀ ਕੌਣ ਹੈ? ਕ੍ਰਿਸ਼ਨ। ਦੋ ਇਕੱਠੇ ਨੇ। ਜਾਂ ਅਵਤਾਰ ਲੈਂਦੇ ਨੇ, ਦੋ ਇਕੱਠੇ ਹੀ ਲੈਂਦੇ ਨੇ। ਕੱਲਾ ਨਹੀਂ ਲੈ ਸਕਦਾ ਅਵਤਾਰ, ਕੱਲਾ ਕਿਵੇਂ ਲੈ ਲੂਗਾ? ਜਿੱਦਣ ਕੱਲੇ ਨੇ ਅਵਤਾਰ ਲੈ ਲਿਆ ਉਦੋਂ ਸੱਚਖੰਡ ਚਲਾ ਜਾਊਗਾ। ਜਦ ਇੱਕ ਹੋ ਕੇ ਅਵਤਾਰ ਲਊ ਨਾ,
ਇੱਕ
ਇੱਕ ਹੋ ਕੇ ਉੱਗੂਗਾ, ਫਿਰ ਤਾਂ ਸੱਚਖੰਡ ਚਲੇ ਜਾਊਗਾ। ਰਾਮ ਕੱਲਾ ਅਵਤਾਰ ਨਹੀਂ ਲੈ ਸਕਦਾ। ਰਾਮ ਰਾਏ ਰਾਜਾ ਹੈ, ਫਿਰ ਫਿਰ ਉਹਦਾ ਰਾਮ ਰਾਏ ਨਾਮ ਹੈ। ਜਾਂ ਇੱਕ ਹੋਏ ਤਾਂ ਉੱਗ ਪਏ ਰਾਜਾ ਰਾਮ ਰਾਏ ਮਾਇਆ ਫੇਰੀ, ਉਹ ਤਾਂ ਰਾਜਾ। ਫਿਰ ਜਦੋਂ ਤਖਤ ਤੇ ਬਹਿ ਜਾਊਗਾ ਫਿਰ ਰਾਜਾ ਅਵਿਨਾਸ਼ੀ ਰਾਜ ਲੈ ਲੂ, ਉਦੋਂ ਰਾਮ ਰਾਜਾ ਹੈ। ਹੁਣ ਰਾਜਾ, ਹੁਣ ਰਾਮ ਕੀ ਹੈ? ਹੁਣ ਰਾਜਾ ਰਾਜਾ ਹੈਗਾ ਬਣਵਾਸੀ, ਸੀਤਾ ਗਵਾਈ ਬੈਠਾ। ਇਹ ਹੁਣ ਬਣਵਾਸੀ ਰਾਜਾ ਹੈ। ਸੀਤਾ ਲక్ష్ਮਣ ਵਿਛੜੇ ਹੋਏ ਨੇ। ਰੋਵੈ ਰਾਮ ਨਕਾਲਾ ਪਿਆ, ਰੋਵੈ ਰੋ ਰਿਹਾ ਹੈ ਰਾਮ,
ਉਹ ਹੈ।
ਰੋਵੈ ਪ੍ਰੈਜ਼ੈਂਟ ਟੈਂਸ ਹੈ ਲੱਗਿਆ ਹੋਇਆ, ਪ੍ਰੈਜ਼ੈਂਟ ਕੰਟੀਨਿਊਸ ਟੈਂਸ ਹੈ। ਰੋ ਰਿਹਾ ਰਾਮ ਇਸ ਵਕਤ ਵੀ, ਨਕਾਲਾ ਪਿਆ।
ਸੀਤਾ ਲక్ష్ਮਣ ਵਿਛੜ ਗਿਆ, ਮਨ ਬੁੱਧੀ ਦੋਏ ਵਿਛੜੇ ਨੇ ਇਹਦੇ ਨੂੰ ਰਾਮ ਨੂੰ, ਉਹਦੀ ਸੁਣਦੇ ਹੀ ਨਹੀਂ।
ਵਿਛੜ ਗਿਆ।
ਉਹ ਅੰਦਰ ਹੈ, ਬਾਹਰ ਨੇ। ਉਹ ਨਿਜ ਘਰ ਜਾਏ, ਬਾਹਰ ਨੇ। ਇਹ ਪਰਦੇਸ ਗਏ ਹੋਏ ਨੇ ਦੋਏ। ਗੋਰ ਨਿਮਾਣੀ ਛੱਡ ਕਰੇ ਨਿਘਰਿਆ, ਇਹਨਾਂ ਨੂੰ ਕਹਿ ਰਿਹਾ ਨਿਘਰਿਓ ਘਰ ਆ ਜਾਓ।
ਘਰੋਂ
ਉਹ ਅੰਦਰ ਹੈ, ਬਾਹਰ ਨੇ। ਉਹ ਨਹੀਂ ਆ ਰਿਹਾ ਆਪਣੇ ਘਰੋਂ ਬਾਹਰ, ਰਾਮ ਘਰੋਂ ਨਹੀਂ ਆ ਸਕਦਾ ਬਾਹਰ। ਇਹ ਲਕਸ਼ਮਣ ਰੇਖਾ ਟੱਪ ਕੇ ਦੋਏ, ਸੀਤਾ ਲక్ష్ਮਣ ਵਿਛੜ ਗਿਆ। ਰਾਮ ਦਾ ਅਵਤਾਰ ਜਦੇ ਹੁੰਦਾ ਜਾਂ ਕ੍ਰਿਸ਼ਨ ਦਾ ਅਵਤਾਰ ਹੁੰਦਾ, ਇਕੱਠੇ ਹੁੰਦੇ ਨੇ। ਉਹਨਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ। ਰਾਜਾ ਰਾਮ ਰਾਮ ਕਦ ਬਣਦਾ ਹੈ? ਜਦੋਂ ਇਹ ਚੋਂ ਲక్ష్ਮਣ ਮਨ ਬੁੱਧੀ ਅੱਡ ਹੋ ਜਾਂਦੇ ਨੇ। ਬੁੱਧ ਗਵਾ ਲਈ ਉਹਨੇ, ਬੁੱਧ ਕਦ ਗਵਾ ਲਈ ਆ? ਸੀਤਾ ਦੀ ਮਗਰ ਲੱਗ ਗਿਆ, ਅਕਲ ਤਾਂ ਉਦੋਂ ਹੀ ਖਾਨੇ ਚਲੀ ਗਈ ਸੀ ਉਹਦੀ। ਉਹ ਸੀਤਾ ਨੂੰ ਰਾਵਣ ਲੈ ਜਾਂਦਾ ਨਾ, ਭਰਮ ਲੈ ਗਿਆ ਚੱਕ ਕੇ, ਭਰਮ ਨੇ ਗਰਸ ਲਈ ਬੁੱਧੀ। ਹੋਰ ਕੀ ਹੋਇਆ? ਰਾਵਣ ਕੌਣ ਹੈ? ਰਾਵਣ ਭਰਮ ਦਾ ਨਾਮ ਹੈ। ਜੇ ਦਸ ਗ੍ਰੰਥ ਪੜ੍ਹੀਏ ਤਾਂ ਪਤਾ ਲੱਗਦਾ ਰਾਵਣ ਭਰਮ ਦਾ ਹੀ ਨਾਮ ਹੈ। ਇਹੀ ਤਾਂ ਸ਼ੁੱਧ ਕੀਤੀ ਹੈ। ਉਹ ਸੋਧੇ ਸਿਮਰਤ ਸਾਸਤ ਸਗਲ ਦਾ ਮਤਲਬ ਕੀ ਹੈ? ਉਹਨਾਂ ਦੀ ਰਮਾਇਣ ਨੂੰ ਗੱਲ ਪੁੱਠੀ ਕੀਤੀ ਹੋਈ ਹੈ। ਰੋਵੇ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ। ਸੀਤਾ ਲక్ష్ਮਣ ਨਹੀਂ ਵਿਛੜਿਆ ਇਹਨਾਂ ਦੀ ਰਮਾਇਣ ਮੁਤਾਬਕ। ਸੀਤਾ ਲక్ష్ਮਣ ਜਾਂ ਘਰੋਂ ਗਿਆ, ਨਾਲ ਗਏ ਨੇ ਉਹਦੇ। ਸਾਡੇ ਵਿਛੜਿਆ ਕਹਿੰਦੇ ਨੇ। ਜਦ ਘਰੋਂ ਕੱਢਿਆ ਤਾਂ ਸੀਤਾ ਲక్ష్ਮਣ ਵਿਛੜ ਗਿਆ। ਉਹਨਾਂ ਦੀ ਰਮਾਇਣ 'ਚ ਨਹੀਂ ਵਿਛੜੇ ਹੋਏ ਹੈਗੇ। ਉਹ ਤਾਂ ਨਾਲ ਗਏ ਨੇ, ਵਿਛੜੇ ਤਾਂ ਹੋਰ ਟੱਬਰ ਵਿਛੜਿਆ ਸਾਰਾ। ਅਯੁੱਧਿਆ ਦੇ ਲੋਕ ਸਾਰੇ ਵਿਛੜ ਗਏ। ਸੀਤਾ ਲక్ష్ਮਣ ਤਾਂ ਨਾਲ ਨੇ ਉਹਨਾਂ ਦੇ, ਦੋਵੇਂ ਤਾਂ ਨਾਲ ਲੈ ਕੇ ਗਿਆ ਉਹ। ਇਹਦੇ ਨਾਲੇ ਰਹਿੰਦੇ ਹੁੰਦੇ ਨੇ। ਸੀਤਾ ਲక్ష్ਮਣ ਨਾਲੇ ਰਹਿੰਦੇ ਹੁੰਦੇ ਨੇ, ਤ੍ਰੇਤੇ 'ਚ ਵੀ ਨਾਲੇ ਹੁੰਦੇ ਨੇ। ਦੁਆਪਰ 'ਚ ਵਿਛੜਦੇ ਨੇ ਆ ਕੇ, ਤ੍ਰੇਤੇ 'ਚ ਨਹੀਂ ਵਿਛੜਦੇ। ਦੁਆਪਰ 'ਚ ਇਹਦੇ ਵਿੱਚੇ ਹੁੰਦੇ ਨੇ। ਦੁਆਪਰ 'ਚ ਰਾਮ ਨਹੀਂ ਬੋਲ ਸਕਦਾ, ਤ੍ਰੇਤੇ 'ਚ ਰਾਮ ਨਹੀਂ ਬੋਲ ਸਕਦਾ। ਇਸ ਕਰਕੇ ਤ੍ਰੇਤੇ ਰਾਮ ਦਾ ਅਵਤਾਰ ਨਹੀਂ ਹੈ। ਤ੍ਰੇਤੇ ਰਾਮ ਬੋਲਦਾ ਨਹੀਂ। ਬੋਲਣਾ ਕਿਹਦੇ ਵਾਸਤੇ ਹੈ? ਕਿਹਦੇ ਵਾਸਤੇ ਬੋਲਣਾ? ਉਹ ਤਾਂ ਆਪ ਭਰਮ ਦੇ ਅੰਡੇ 'ਚ ਬੰਦ ਹੈ। ਬੋਲਣਾ ਕਿਹਦੇ ਵਾਸਤੇ? ਉੱਥੇ ਕੋਈ ਸਮਝ ਰਿਹਾ ਹੈ, ਉੱਥੇ ਯਤਨ ਕਰ ਰਿਹਾ ਹੈ, ਜਾਂ ਤਾਂ ਉੱਥੇ ਤ੍ਰੇਤੇ ਰਥ
ਜਤ
ਜਤੈ
ਜਤੈ ਕਾ, ਉਹਨਾਂ ਦਾ ਯਤਨ ਕਰ ਰਿਹਾ ਕਿ ਭਰਮ ਦੇ ਆਂਡੇ 'ਚ ਮੈਂ ਬਾਹਰ ਕਿਵੇਂ ਆਉਣਾ। ਇਹ ਵਿਚਾਰ ਕਰ ਰਿਹਾ ਉਦੋਂ। ਇਹ ਵੀ ਇੱਕ ਭਗਤੀ ਹੈ ਗੁਰਸੇਵਾ ਤੇ।
ਕਮਾਈ
ਭਗਤ ਕਮਾਈ
ਇਹ ਵਿਚਾਰ ਵੀ ਗੁਰਸੇਵਾ ਹੈ, ਵਿਚਾਰ ਹੈ ਗੁਰਸੇਵਾ ਹੈ। ਗੁਰਬਾਣੀ 'ਚ ਵੀ ਵਿਚਾਰ ਗੁਰਸੇਵਾ, ਗਿਆਨ ਵਿਚਾਰ। ਉੱਥੇ ਵੀ ਗਿਆਨ ਵਿਚਾਰ ਹੈ ਕਿ ਮੈਂ ਬਾਹਰ ਨਿਕਲਾਂ। ਇਹ ਭਗਤੀ ਹੈ ਗੁਰਸੇਵਾ ਤੇ ਭਗਤ ਕਮਾਈ, ਤਾਵੇ ਮਾਨਸ ਦੇਹੀ ਪਾਈ, ਤਾਂ ਮਾਨਸ ਦੇਹੀ ਪਾਈ ਹੈ।
ਦੇਹੀ ਬਾਈ।
ਇਹ ਤ੍ਰੇਤੇ ਦੀ ਕਮਾਈ ਹੈ ਜਿਹੜੀ ਹੁਣ ਮਿਲੀ ਹੈ ਸਾਨੂੰ।
ਤ੍ਰੇਤੇ 'ਚ ਰਾਮ ਨੇ ਇਕੱਲੇ ਨੇ ਕਮਾਈ ਕੀਤੀ ਹੈ, ਤਾਂ ਹੀ ਉਹਨੂੰ ਫਿਕਰ ਹੈ। ਉਹਨੂੰ ਇਹ ਫਿਕਰ ਹੈ ਵੀ ਕਮਾਈ ਐਵੇਂ ਜਾਂਦੀ ਹੈ। ਉਹ ਬਾਪ ਦੀ ਕਮਾਈ ਮੁੰਡਿਆਂ ਨੂੰ ਕਾਹਦਾ ਫਿਕਰ ਹੈ, ਉਡਾਈ ਜਾਂਦੇ ਨੇ। ਕਮਾਈ ਨਹੀਂ ਨਾ ਆਪ ਕੀਤੀ ਹੋਈ, ਮਨ ਨੇ ਕਮਾਈ ਆਪ ਨਹੀਂ ਕੀਤੀ, ਤਾਂ ਇਹਨੂੰ ਫਿਕਰ ਨਹੀਂ ਹੈ। ਤ੍ਰੇਤੇ 'ਚ ਰਾਮ ਦਾ ਅਵਤਾਰ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਉਹਨਾਂ ਦਾ ਤ੍ਰੇਤਾ ਯੁੱਗ ਮਾਇਆ 'ਚ ਹੈ, ਇਹ ਤ੍ਰੇਤਾ ਯੁੱਗ ਮਾਇਆ 'ਚ ਹੁੰਦਾ ਹੀ ਨਹੀਂ ਕਦੇ। ਮਾਇਆ 'ਚ ਇਕੱਲਾ ਹੀ ਕਲਯੁੱਗ ਹੁੰਦਾ। ਦੁਆਪਰ ਵੀ ਹੁੰਦਾ, ਦੁਆਪਰ 'ਚ ਵੀ ਅਵਤਾਰ ਨਹੀਂ ਹੁੰਦਾ। ਦੁਆਪਰ 'ਚ ਅਵਤਾਰ ਨਹੀਂ ਹੁੰਦਾ। ਦੁਆਪਰ ਦੇ ਵਿੱਚ ਜਿਹੜਾ ਸ਼ਬਦ ਸੁਣਦਾ ਨਾ ਇਹਨੂੰ, ਸ਼ਬਦ ਉਹ ਮਾਇਆ 'ਚ ਜੁੜਨ ਵਾਲਾ। ਦੁਆਪਰ ਕ੍ਰਿਸ਼ਨ ਮੁਰਾਰ ਕਿਹਾ, ਅਵਤਾਰ ਨਹੀਂ ਕਿਹਾ ਹੋਇਆ। ਦੁਆਪਰ ਦੇ ਵਿੱਚ ਜਿਹੜਾ ਸ਼ਬਦ ਸੁਣਦਾ ਨਾ ਇਹਨੂੰ, ਸ਼ਬਦ ਉਹ ਮਾਇਆ 'ਚ ਜੁੜਨ ਵਾਲਾ। ਦੁਆਪਰ ਕ੍ਰਿਸ਼ਨ ਮੁਰਾਰ ਕਿਹਾ, ਅਵਤਾਰ ਨਹੀਂ ਕਿਹਾ ਹੋਇਆ। ਅਵਤਾਰ ਨਹੀਂ ਕਿਹਾ ਹੋਇਆ। ਦੁਆਪਰ ਕ੍ਰਿਸ਼ਨ ਮੁਰਾਰ, ਦੁਆਪਰ ਦੇ ਵਿੱਚ ਕ੍ਰਿਸ਼ਨ ਹੈ, ਪੈਦਾ ਹੋ ਗਿਆ ਮਨ, ਪਰ ਮੁਰਾਰ ਹੈ, ਕਾਮ ਕ੍ਰੋਧ ਲੋਭ ਮੋਹ ਨਾਲ ਜੁੜਿਆ ਹੋਇਆ ਨਹੀਂ ਹੈ, ਇਹਨਾਂ ਦੇ ਬਸ ਵਿੱਚ ਨਹੀਂ, ਗਰਸਿਆ ਨਹੀਂ ਹੋਇਆ। ਜੋ ਮੁਰਾਰ ਹੁੰਦਾ ਜਿਹੜਾ ਦੁਸ਼ਮਣਾਂ ਤੇ ਕਾਬੂ ਪਾਇਆ ਹੋਇਆ ਹੋਵੇ ਜਿਹਦਾ। ਮੁਰਾਰ ਕਹਿੰਦੇ ਨੇ ਜਿਹੜਾ ਦੁਸ਼ਮਣਾਂ ਤੇ ਭਾਰੂ ਹੋਵੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਭਾਰੂ ਹੈ ਉਦੋਂ,
ਗਰਭ ਚ।
ਗਰਭ ਚ ਭਾਰੂ ਹੈ ਉਦੋਂ, ਕਿ ਜੁੜਿਆ ਹੋਇਆ ਜੋ ਸ਼ਬਦ ਨਾਲ ਹੈ ਉਦੋਂ। ਇਹ ਭਾਰੂ ਤਾਂ ਜਦ ਹੋਏ ਨੇ ਜਦ ਇਹ ਜਨਮ ਲੈ ਲਿਆ ਨੇ, ਤ੍ਰਿਸ਼ਨਾ ਲੱਗੀ ਹੈ, ਤ੍ਰਿਸ਼ਨਾ ਦੇ ਬਾਅਦ ਭਾਰੂ ਹੋਏ ਨੇ ਇਹ। ਸਰੀਰ ਦੀ ਉੱਥੇ ਨੂੰ ਕੋਈ ਚਿੰਤਾ ਨਹੀਂ ਹੈ, ਸਰੀਰ ਨਾਲ ਜੁੜ ਰਿਹਾ ਹੈ। ਸਰੀਰ ਦਾ ਰਾਸ਼ਨ ਕਿੱਥੋਂ ਆਉਂਦਾ ਹੈ, ਸਰੀਰ ਕਿਵੇਂ ਬਣਦਾ ਹੈ, ਉਹ ਮਟੀਰੀਅਲ ਕਿੱਥੋਂ ਆਉਂਦਾ, ਇਹਨੂੰ ਕੋਈ ਚਿੰਤਾ ਨਹੀਂ, ਆਟੋਮੈਟਿਕ ਆ ਰਿਹਾ ਨਾ। ਇਹ ਤਾਂ ਸਿਰਫ ਨਿਰਮਾਣ ਹੀ ਕਰ ਰਿਹਾ ਕੋਈ ਚੀਜ਼ ਦਾ। ਜੋ ਮੈਟਰ ਆ ਰਿਹਾ ਆਪੇ ਆ ਰਿਹਾ, ਪਾਈਪਲਾਈਨ ਦੇ ਵਿੱਚ ਹੀ ਆ ਰਿਹਾ, ਪਾਈਪ ਦੇ ਵਿੱਚ ਹੀ ਮੈਟਰ ਆ ਰਿਹਾ। ਉਹ ਮਿਸਤਰੀ ਦਾ ਪਾਈਪ ਉੱਤੇ ਖੜਾ ਹੈ, ਲੈਂਟਰ ਪਾਈਪ ਜਾ ਰਿਹਾ, ਮਸ਼ੀਨ ਚੱਕ ਚੱਕ ਕੇ ਉਹ ਕਰ ਰਹੀ, ਉਹ ਤਾਂ ਬਸ ਪੱਧਰਾ ਹੀ ਕਰ ਰਿਹਾ ਉੱਥੇ। ਉੱਤੇ ਪੁਲਾਂ ਦੇ ਖੜੇ ਨਹੀਂ ਹੁੰਦੇ ਮਿਸਤਰੀ, ਲੇਬਰ ਵਾਲੇ ਜਾਂ ਮਿਸਤਰੀ। ਪਾਈਪ ਦੇ ਵਿੱਚ ਦੀ ਥੱਲੇ ਮਿਕਸਚਰ ਹੈ, ਉਹ ਅਲੱਗ ਗੱਲ ਹੈ। ਉਹ ਉੱਥੇ ਪਾਈਪ ਚੜ੍ਹ ਰਿਹਾ ਹੈ, ਫੋਰਸ ਨਾਲ ਚੜ੍ਹ ਰਿਹਾ, ਉਹਨੂੰ ਸਿਰਫ ਲੈਵਲ ਕਰ ਰਿਹਾ, ਉਹਨੂੰ ਉਹਦੀ ਕੋਈ ਦਿਸ਼ਾ ਦੇ ਰਿਹਾ, ਜੋ ਉਹਦੀ ਚੀਜ਼ ਬਣਾਉਣੀ ਉਹ ਬਣਾ ਰਿਹਾ। ਥੱਲੇ ਮਾਲ ਆਪੇ ਆ ਰਿਹਾ, ਥੋੜੀ ਕੋਈ ਪੈਦਾ ਕਰ ਰਿਹਾ। ਜਨਮ ਦੇ ਬਾਅਦ ਇਹਨੂੰ ਪੈਦਾ ਕਰਨਾ ਵੀ ਸ਼ੁਰੂ ਹੋ ਗਿਆ।
ਸਰੀਰ ਚੱਲ ਪਿਆ ਨਾ, ਸਰੀਰ ਨੂੰ ਭੁੱਖ ਪਿਆਸ ਸ਼ੁਰੂ ਹੋ ਗਈ, ਖਾਣਾ ਪੀਣਾ, ਇਹ ਇਹਦੇ ਆਪਣੀ ਇੱਛਾ ਅਨੁਸਾਰ ਇਹਦਾ ਧਿਆਨ ਇੱਧਰ ਚਲਾ ਗਿਆ। ਇਸ ਕਰਕੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ। ਜਨਮ ਤੋਂ ਬਾਅਦ ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ। ਜਨਮ ਤੋਂ ਬਾਅਦ ਲਿਵ ਛੁੜਕੀ ਹੈ। ਜਿੰਨਾ ਚਿਰ ਲਿਵ ਲੱਗੀ ਹੋਈ ਸੀ ਇਹਦੀ, ਓਨਾ ਚਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਾਰੂ ਨਹੀਂ ਸੀ ਇਹਦੇ ਤੇ। ਹੁਣ ਵੀ ਜੇ ਲਿਵ ਲਾ ਲਵੇ ਫੇਰ ਭਾਰੂ ਨਹੀਂ ਦਿੰਦੇ, ਲਿਵ ਲੱਗਣੇ ਨਹੀਂ ਦਿੰਦੇ, ਲੱਗਣ ਨਹੀਂ ਦਿੰਦੇ। ਜੇ ਲੱਗ ਜਵੇ ਜਾਂ ਲੱਗੂਗੀ, ਜਾਂ ਇਹਨਾਂ ਨੂੰ ਭਗਾ ਭਗਾ ਮਾਰ ਕੇ ਜਿੱਤ ਲੂਗਾ, ਇਹਨਾਂ ਤੇ ਭਾਰੂ ਪੈ ਜਾਊਗਾ, ਇਹ ਡਰਦੇ ਨੇੜੇ ਨਹੀਂ ਆਉਣਗੇ, ਫੇਰ ਲਿਵ ਲੱਗੂਗੀ, ਪਹਿਲਾਂ ਨਹੀਂ ਲੱਗਣੀ ਲਿਵ। ਦੂਰੋਂ ਖੜੇ ਤਾਂ ਭਾਵੇਂ ਭੌਂਕੀ ਜਾਣ ਕੁੱਤਿਆਂ ਵਾਂਗ, ਉਹ ਹਾਥੀ ਨੂੰ ਕੁੱਤੇ ਦੂਰੋਂ ਖੜੇ ਭੌਂਕੀ ਜਾਂਦੇ ਨੇ, ਨੇੜੇ ਤਾਂ ਆਉਂਦੇ ਨਹੀਂ। ਕਈ ਜਾਨਵਰ ਨੇ ਰਾਤ ਨੂੰ ਜਿਹੜੇ ਜੰਗਲਾਂ 'ਚ ਹੁੰਦੇ, ਕੁੱਤੇ ਭੌਂਕਦੇ ਨੇ ਉਹਨਾਂ ਨੂੰ, ਲਕੜ ਬੱਗਾ ਕਹਿੰਦੇ ਨੇ, ਬਾਘ ਜਿਹਨੂੰ ਬਘਿਆੜ ਕਹਿੰਦੇ ਆਪਾਂ, ਕੁੱਤਾ ਨੂੰ ਭੌਂਕਦਾ ਉਹ ਤਾਂ ਡਰਦਾ, ਕੁੱਤੇ ਨੂੰ ਚੱਕ ਲੈਂਦਾ, ਖਾ ਜਾਂਦਾ ਉਹ। ਤਗੜੇ ਕੁੱਤੇ ਨੂੰ ਵੀ ਕੁੱਤੇ ਭੌਂਕਦੇ ਹੀ ਹੁੰਦੇ ਨੇ, ਨੇੜੇ ਨਹੀਂ ਜਾਂਦੇ ਉਹਦੇ, ਉਹ ਭੌਂਕਦੇ ਰਹਿੰਦੇ ਨੇ, ਕਹਿੰਦੇ ਨਹੀਂ ਕੁਛ। ਉਦੋਂ ਉਹਨੂੰ ਪਤਾ ਹੁੰਦਾ ਹਾਥੀ ਨੂੰ ਵੀ ਮੇਰੇ ਕਿਹੜਾ ਨੇ ਨੇੜੇ ਆਉਣੇ, ਭੌਂਕਦੇ ਨੇ, ਭੌਂਕੀ ਜਾਣਦੇ, ਭੌਂਕਦੇ ਤਾਂ ਰਹਿੰਦੇ ਨੇ, ਵਿਗਾੜ ਉਹਦਾ ਕੁਝ ਨਹੀਂ ਸਕਦੇ, ਦੂਰ ਖੜੇ ਭੌਂਕੀ ਜਾਣ, ਉਹਨੂੰ ਪਤਾ ਮੇਰਾ ਨਹੀਂ ਕੋਈ ਵਿਗਾੜ ਸਕਦੇ। ਇਹ ਜਿਹੀ ਪੋਜੀਸ਼ਨ ਹੈ ਉਦੋਂ। ਜੇ ਲਿਵ ਲੱਗ ਜਵੇ ਤਾਂ ਕਿਹਦੇ ਨਾਲ ਲੱਗੇ ਲਿਵ? ਲਿਵ ਲਾਵੋ ਤਿਸ ਰਾਮ ਸਨੇਹੀ, ਰਾਮ ਨਾਲ ਲਿਵ ਲੱਗਣੀ ਹੈ ਦੀ ਫੇਰ ਜਿੱਥੋਂ ਵਿਛੜਿਆ ਹੋਇਆ ਸੀਤਾ ਲక్ష్ਮਣ ਵਿਛੜਿਆ ਨਾ, ਰਾਮ ਤੋਂ ਵਿਛੜਿਆ ਹੈ।
ਸਨੇਹੀ
ਲਿਵ ਲਾਵੋ ਤਿਸ ਰਾਮ ਸਨੇਹੀ, ਰਾਮ ਸਨੇਹੀ ਨਾਲ ਫੇਰ ਜੁੜਨਾ, ਜਿੱਥੋਂ ਵਿਛੜਿਆ ਸੀ ਸੀਤਾ ਲక్ష్ਮਣ ਵਿਛੜ ਗਿਆ।
ਸਨੇਹੀ।
ਹਾਂਜੀ ਅੱਗੇ ਚਲੋ।
ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ।
ਆ ਸਾਰੀ ਧਰਤੀ ਦੇਤੀ ਆਦਮੀ ਨੂੰ ਮਾਲ ਧਨ,
ਸਗਲੀ ਧਰਤੀ ਮਾਲ ਧਨ।
ਧਰਤੀ ਵੀ ਦੇਤੀ ਮਾਲ ਧਨ ਵੀ ਦੇ ਦਿੱਤਾ, ਉਹਦਾ ਕਿਤੇ ਕਬਜ਼ਾ ਨਹੀਂ, ਆਦਮੀ ਦਾ ਕਬਜ਼ਾ ਕਰਾਇਆ ਹੋਇਆ। ਇਹ ਵਰਤਣ ਨੂੰ ਦਿੱਤੀ ਹੈ, ਨਾਲ ਜਾਣ ਨੂੰ ਨਹੀਂ ਦਿੱਤੀ, ਨਾ ਜਮ੍ਹਾਂ ਕਰਨ ਨੂੰ ਦਿੱਤੀ ਹੈ, ਇਹ ਵਰਤਣ ਨੂੰ ਦਿੱਤੀ ਹੈ ਮਾਲ ਧਨ। ਪਰ ਹੈਗਾ ਜੰਜਾਲ, ਇਹ ਜੀ ਦਾ ਜੰਜਾਲ ਬਣ ਜਾਣਾ ਇਹਨੇ, ਜੰਜਾਲ ਬਣ ਦੇਣਾ ਨਹੀਂ, ਵਰਤਣਾ ਹੈਗਾ। ਚੋਗਾ ਚੁਗਣਾ, ਉੜਦੇ ਨੇ ਚੁਗਣਾ, ਬਹਿ ਕੇ ਨਹੀਂ ਚੁਗਣਾ। ਜੇ ਜਾਨਵਰ ਜਾਲ ਲੱਗਿਆ ਹੋਵੇ ਥੱਲੇ ਨਾ, ਥੱਲੇ ਚੋਗਾ ਹੋਵੇ, ਚੋਗੇ ਔਰ ਜਾਲ ਦਾ ਇੱਕ ਇੰਚ ਦਾ ਜਾਂ ਡੇਢ ਇੰਚ ਦਾ ਹੀ ਫਰਕ ਹੁੰਦਾ।
ਜਿੱਥੇ ਜਾਨਵਰ ਦੇ ਉੱਪਰ ਸਰੀਰ ਨੂੰ ਜਾਲ ਨਾ ਟੱਚ ਕਰੇ, ਨਹੀਂ ਪਤਾ ਲੱਗ ਜਾਂਦਾ। ਪਰ ਜੇ ਜਾਨਵਰ ਉੜਦਾ ਉੜਦਾ ਚੁਗੇ ਚੁੰਝ ਪਾ ਕੇ, ਫਿਰ ਫਸਦਾ ਨਹੀਂ ਹੈ। ਬਸ ਇਹ ਉੜਦਾ ਨਹੀਂ ਚੁਗਦਾ, ਬਹਿ ਕੇ ਚੁਗਦਾ। ਇਹ ਬਹਿ ਕੇ ਚੁਗਦਾ ਮਾਇਆ ਤੇ। ਅੱਕ ਸਿਉ ਪ੍ਰੀਤ ਕਰੇ ਅੱਕ ਟਿੱਡਾ, ਅੱਕ ਨਾਲ ਪ੍ਰੀਤ ਕਰਦਾ, ਮਾਇਆ ਨਾਲ ਪ੍ਰੀਤ ਕਰਦਾ ਨਾ ਇਹ। ਬਹਿ ਡਾਲੀ ਅੱਕ ਖਾਏ, ਉਹ ਡਾਲੀ ਤੇ ਬਹਿ ਕੇ ਜਾ ਕੇ ਖਾਂਦਾ ਜਾਂ ਸਿਆਪਾ ਛੱਡਦਾ। ਅੱਕ ਦੀ ਡਾਲੀ ਤੇ ਬਹਿ ਕੇ ਅੱਕ ਖਾਂਦਾ। ਅੱਕ ਅੱਕ ਖਾਵੇ ਕੋਈ ਗੱਲ ਨਹੀਂ, ਪਰ ਡਾਲੀ ਤੇ ਨਾ ਬੈਠੇ। ਉੜਦਾ ਉੜਦਾ ਖਾ ਲਵੇ। ਇਹ ਡਾਲੀ ਤੇ ਬਹਿ ਕੇ ਮਾਇਆ ਦੇ ਉੱਤੇ ਤਿਰਕੁੜੀ 'ਚ ਬਹਿ ਕੇ ਖਾਂਦਾ, ਜਾਂ ਬਹਿ ਕੇ ਖਾਂਦਾ ਨੂੰ ਟੇਸਟ ਆਉਂਦਾ। ਜੇ ਉੜਦਾ ਉੜਦਾ ਖਾਵੇ ਪਤਾ ਹੀ ਨਹੀਂ ਕੀ ਖਾਂਦਾ, ਸਵਾਦ ਹੀ ਨਹੀਂ ਹੁੰਦਾ। ਜਾਂ ਉੜਦਾ ਉੜਦਾ ਖਾਂਦਾ ਨਾ ਕੋਈ ਚੀਜ਼, ਉਹ ਕਹਿੰਦਾ ਨੂਣ ਕਿਹਾ ਜਾਂਦਾ, ਕਹਿੰਦਾ ਪਤਾ ਹੀ ਨਹੀਂ ਲੱਗਿਆ, ਧਿਆਨ ਇਹ ਨਹੀਂ ਸੀ ਖਾਣ 'ਚ। ਜਿਹੜੀ ਚੀਜ਼ ਧਿਆਨ ਨਹੀਂ ਨਾ, ਜਿੱਥੇ ਉੜਦਾ ਸੀ ਧਿਆਨ ਉੱਥੇ ਸੀ, ਜਿੱਥੇ ਧਿਆਨ ਸੀ ਮਨ ਉੱਥੇ ਸੀ, ਤਾਂ ਕਰਕੇ ਅੱਕ ਦੇ ਉੱਤੇ ਨਹੀਂ ਸੀ ਬੈਠਾ, ਸਰੀਰ ਨੂੰ ਲੋੜ ਸੀ ਖਾ ਲਿਆ। ਅੱਕ ਸਿਉ ਪ੍ਰੀਤ ਕਰੇ ਅੱਕ ਟੱਡਾ ਬਹਿ ਡਾਲੀ, ਉਹ ਡਾਲੀ ਤੇ ਬੈਠਣਾ ਹੀ ਜੋ ਇਹਦਾ ਹੈਗਾ, ਇਹ ਗਲਤ ਹੈ।
ਪ੍ਰੀਤ ਵੀ ਕਰਦੀ।
ਹਾਂ, ਪ੍ਰੀਤ ਕਰਦਾ ਨਾ ਅੱਕ ਨੂੰ, ਮਾਇਆ ਨੂੰ ਪ੍ਰੀਤ ਕਰਦਾ, ਬਹਿ ਡਾਲੀ ਅੱਕ ਖਾਏ। ਹਾਂਜੀ,
ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ।
ਇਹ ਸਾਰੇ ਜੰਜਾਲ ਨੇ, ਵਰਤਣਾ ਜ਼ਰੂਰ ਹੈ ਸਰੀਰ ਕਰਕੇ। ਅੱਕ ਟੱਡਾ ਖਾਊਗਾ, ਅੱਕੇ ਖਾਊਗਾ, ਮਾਇਆ ਦਾ ਸਰੀਰ ਮਾਇਆ ਹੀ, ਪਰ ਇਹ ਚ ਫਸਣਾ ਨਹੀਂ ਹੈ, ਕਿਉਂਕਿ ਜਿਹੜਾ ਆਤਮਾ ਆਤਮਾ ਦੀ ਖੁਰਾਕ ਨਹੀਂ ਹੈ ਇਹ। ਆਤਮਾ ਆਪਣੀ ਖੁਰਾਕ ਖਾਂਦੀ ਰਹੇ ਤੇ ਸਰੀਰ ਨੂੰ ਇਹਦੀ ਖੁਰਾਕ ਖਾਣ ਦਵੇ। ਸਰੀਰ ਜਦ ਖੁਰਾਕ ਖਾਂਦਾ ਹੋਵੇ ਤਾਂ ਉਹਦੇ ਵੱਲ ਧਿਆਨ ਨਾ ਦੇਵੇ, ਇਹ ਆਪਣੀ ਖੁਰਾਕ ਖਾਵੇ ਉਸ ਵੇਲੇ, ਉਹ ਆਪਣੀ ਖਾਵੇ, ਉਹ ਆਪਣੀ ਖਾਵੇ। ਬਲਦ ਛੱਡ ਕੇ ਆਇਆ ਹਾਲੀ ਹਲ, ਬਲਦ ਸੰਨੀ ਖਾਣ ਲੱਗ ਗਏ, ਉਹ ਆਪਣੇ ਰੋਟੀ ਖਾਣ ਲੱਗ ਗਿਆ ਲੱਸੀ ਨਾਲ। ਉਹ ਸੰਨੀ ਦਾ ਸਵਾਦ ਹੋਰ ਹੈ, ਲੱਸੀ ਦਾ ਸਵਾਦ ਹੋਰ ਹੈ। ਉਹ ਜੋ ਆਪਣੀ ਖੁਰਾਕ ਖਾ ਰਹੇ, ਉਹ ਆਪਣੀ ਖੁਰਾਕ ਖਾ ਰਹੇ ਨੇ। ਤੇ ਕਦੇ ਇਹ ਵੀ ਦੇਖਿਆ ਵੀ ਸੰਨੀ ਵੀ ਖਾਂਦਾ ਹੋਵੇ ਨਾਲ ਬਲਦਾਂ ਦੇ ਉਹ, ਜਾਂ ਸੰਨੀ ਧਿਆਨ ਰੱਖਦਾ ਹੋਵੇ ਵੀ ਕਿਹੋ ਜਿਹਾ ਸਵਾਦ ਹੈ। ਨਹੀਂ ਨਾ ਕਰਦੇ ਅਸੀਂ। ਇਦਾਂ ਹੀ ਇਹ ਵੀ ਕੀਤਾ ਜਾ ਸਕਦਾ। ਸਰੀਰ ਖਾਂਦਾ ਖਾਣ ਦਿਓ, ਤੁਸੀਂ ਆਪਣੀ ਖੁਰਾਕ ਖਾਓ। ਤੁਸੀਂ ਸ਼ਬਦ ਵਿਚਾਰ ਕਰਦੇ ਕਰਦੇ ਹੀ ਖਾਣਾ ਖਾਓ।
ਖਾਂਦੇ ਪੈਂਦੇ ਇੱਕ ਖਿਣ ਤਿਸ ਬਿਨ ਜੀਵਣਾ ਬਿਰਥਾ ਜਨਮ।
ਜਨਾ।
ਇਹ ਕਿਉਂ ਕਿਹਾ ਸੀ? ਤਾਂ ਕਿਹਾ ਸੀ ਵੀ ਖਾਣ ਵੱਲ ਧਿਆਨ ਨਾ ਹੋ ਜੇ, ਫਸ ਨਾ ਜਾਓ ਕਿਤੇ। ਇਹ ਬਰਤਨ ਸਰਬ ਜੰਜਾਲ 'ਚ ਫਸਣ ਤੋਂ ਹਟਾਉਣ ਵਾਸਤੇ ਸੀ, ਧਿਆਨ ਦੂਏ ਪਾਸੇ ਰੱਖਣ ਦੀ ਗੱਲ ਕਹੀ ਹੋਈ। ਪਰ ਇਹ ਤਾਂ ਉੱਥੇ ਲਿਖੀ ਰਹਿ ਗਈ, ਪੋਥੀ ਸਾਹਿਬ 'ਚ ਲਿਖੀ ਹੋਈ ਰਹਿ ਗਈ। ਅਸੀਂ ਤਾਂ ਰਹਿਤ ਮਰਿਆਦਾ ਬਣਾਤੀ, ਪੰਜ ਬਾਣੀ ਦਾ ਪਾਠ ਕਰੋ, ਪਾਠ ਵੀ ਇਸ ਤਰੀਕੇ ਨਾਲ ਕਰੋ ਪਤਾ ਹੀ ਨਾ ਲੱਗੇ ਕਦ ਨਿਕਲ ਗਿਆ। ਤਾਂ ਫਿਰ ਤੁਸੀਂ ਸਿੱਖੋ। ਗਲਤ ਸਰਟੀਫਿਕੇਟ ਦੇ ਦਿੱਤੇ ਸਿੱਖਾਂ ਨੂੰ, ਮਰਿਆਦਾ ਨੇ ਨਾਸ ਕਰਤਾ ਸਾਰਾ, ਭਰਮ ਪਾਤਾ ਵੀ ਤੁਸੀਂ ਸਿੱਖੋ। ਇਹ ਭਰਮ ਪੈਦਾ ਹੋ ਗਿਆ ਸੀ ਸਿੱਖਾਂ। ਜਿੱਥੇ ਆਦਮੀ ਆਪਣੀ ਮੱਤ ਦਾ ਦਖਲ ਦੇ ਦਿੱਤਾ ਨਾ, ਅਸੀਂ ਆਪਣਾ ਦਖਲ ਦੇ ਦਿੱਤਾ, ਗੁਰਬਾਣੀ ਦੀ ਛੱਡਤੀ। ਜੋ ਮਰਿਆਦਾ ਬਣਾਈ ਹੈ ਗੁਰਮਤਿ ਅਨੁਸਾਰ ਨਹੀਂ ਬਣਾਈ ਹੋਈ। ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਇਹ ਸੀ ਰਹਿਤ, ਇਹਦੇ ਦਾਇਰੇ 'ਚ ਰਹਿਣਾ ਸੀ। ਜੇ ਇਸ ਦਾਇਰੇ ਦੇ ਵਿੱਚ ਰਹਿੰਦੇ ਨਾ, ਫਿਰ ਬਰਤਨ ਸਰਬ ਜੰਜਾਲ 'ਚ ਫਸ ਨਹੀਂ ਸਕਦੇ, ਫਿਰ ਸਰਬ ਜੰਜਾਲ ਨਹੀਂ ਸੀ ਹੋ ਸਕਦੇ ਬਰਤਨ, ਸਾਰੀ ਮਾਇਆ ਜੰਜਾਲ ਨਹੀਂ ਸੀ ਬਣ ਸਕਦੀ ਫਿਰ। ਔਰ ਜਿਹੜੇ ਹੁਣ ਵੀ ਰਹਿੰਦੇ ਨੇ ਉਹਨਾਂ ਵਾਸਤੇ ਜੰਜਾਲ ਨਹੀਂ ਹੈ ਮਾਇਆ, ਉਹ ਬਾਹਰ ਨੇ ਜੰਜਾਲ ਤੇ। ਸਗਲੀ ਧਰਤੀ ਮਾਲ ਧਨ ਬਰਤਨ ਸਰਬ ਕਿਹਦੇ ਵਾਸਤੇ ਹੈ?
ਜੰਜਾਲ।
ਜਿਹਦਾ ਧਿਆਨ ਮਾਇਆ 'ਚ ਹੈ, ਨਫੇ ਨੁਕਸਾਨ ਵੱਲ ਧਿਆਨ ਹੈ, ਲੋਭ ਹਾਵੀ ਹੈ, ਮੋਹ ਹਾਵੀ ਹੈ, ਕ੍ਰੋਧ ਹਾਵੀ ਹੈ, ਉਹਦੇ ਤੇ ਉਹਦੇ ਵਾਸਤੇ ਜੰਜਾਲ ਹੈ, ਉਹਦੇ ਵਾਸਤੇ ਜੰਜਾਲ ਹੈ ਹੀ। ਜੇ ਜੁੜੇ ਰਹਿੰਦੇ ਅੰਤਰਾਤਮਾ ਨਾਲ, ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਾਣਾ, ਜੇ ਇਹ ਯਾਦ ਰੱਖਦੇ ਫਿਰ ਜੰਜਾਲ ਹੈ ਨਹੀਂ। ਫਿਰ ਉੜਦਾ ਉੜਦਾ ਖਾਂਦਾ ਟਿੱਡਾ, ਫਿਰ ਟਿੱਡਾ ਉੜਦਾ, ਉੱਤੇ ਉੜਦਾ, ਮਾਇਆ ਤੇ ਉੱਪਰ ਉੱਠ ਕੇ ਵਰਤਦਾ ਮਾਇਆ ਨਾਲ, ਵਰਤਦਾ ਮਾਇਆ ਨਾਲ ਉੱਪਰ ਉੱਠ ਕੇ। ਹੁਣ ਕੜਾਹ ਪ੍ਰਸ਼ਾਦ ਬਣਾਉਂਦੇ ਆ, ਖੁਰਚਣਾ ਦੂਰੋਂ ਫੜਿਆ ਹੁੰਦਾ, ਹੱਥ ਨਾਲ ਕਿਉਂ ਨਹੀਂ ਹਿਲਾਉਂਦੇ ਉਹਨੂੰ? ਖੁਰਚਣਾ ਕਾਹਦੇ ਲਿਆ? ਪਤਾ ਨਾ ਵੀ ਜਲ ਜੂਗਾ ਹੱਥ। ਮਾਇਆ ਨੂੰ ਆਪ ਹਿਲਾਉਣਾ, ਮਾਇਆ ਨੂੰ ਆਤਮਾ ਵਿੱਚ ਘੋਲਦਾ ਮਾਇਆ ਦੇ, ਉੱਥੇ ਖੁਰਚਣਾ ਬਣਾ ਲਿਆ। ਮਾਇਆ 'ਚ ਅਸੀਂ ਸਭ ਕੁਝ ਠੀਕ ਕੀਤਾ ਹੋਇਆ, ਉੱਥੇ ਹੱਥ ਨਾਲ ਨਹੀਂ ਹਿਲਾਉਂਦਾ, ਪਤਾ ਲੱਗ ਜਵੇ ਹੱਥ ਪਾਵੇ ਉੱਥੇ। ਇਹ ਇੱਥੇ ਆਤਮਾ ਵਿੱਚ ਵਾੜੀ ਹੋਈ ਹੈ, ਕਸੋਤੀ ਅਸੀਂ ਮਨ ਵਿੱਚ ਕਸੋਤਾ ਮਾਇਆ ਦੇ, ਮਨ ਮਾਇਆ ਮੈਂ ਫਸਣਾ, ਜਿਵੇਂ ਖੁਰਚਣਾ ਫਸਿਆ ਉੱਥੇ ਮਨ ਫਸਾਤਾ ਜਾ ਕੇ, ਕੀ ਲੋੜ ਸੀ ਮਨ ਫਸਾਉਣ ਦੀ ਉੱਥੇ?
ਫੰਦ ਰਹੇ ਹੋ।
ਸਰੀਰ ਫਸਿਆ ਰਹਿਣ ਦਿੰਦੇ। ਉੱਥੇ ਦਾ ਬੜਾ ਸਿਆਣਾ ਨਹੀਂ ਪਾਉਂਦਾ ਹੱਥ, ਕੜਾਹ ਪ੍ਰਸ਼ਾਦ ਸਜਾਉਣ ਲੱਗਿਆ ਉਂਗਲਾਂ ਨਾ ਸਜਾਵੇ, ਫਿਰ ਪਤਾ ਲੱਗ ਜੂ ਇਹਨੂੰ। ਜਦੇ ਜਲ ਜਾਂਦਾ ਨਾ ਰਿਜ਼ਲਟ ਆ ਜਾਂਦਾ, ਇਹਦਾ ਇਹਨੂੰ ਪਤਾ ਨਹੀਂ ਰਿਜ਼ਲਟ ਕੀ ਆ ਰਿਹਾ। ਅੱਜ ਉਹ ਕਰ ਰਿਹਾ, ਰਿਜ਼ਲਟ ਦਾ ਪਤਾ ਹੀ ਨਹੀਂ ਕੀ ਆ ਰਿਹਾ ਨਾ। ਪਤਾ ਹੋਵੇ ਗੁਰਬਾਣੀ ਸਮਝੇ ਫਿਰ ਤਾਂ ਪਤਾ ਹੋਵੇ ਰਿਜ਼ਲਟ ਦਾ, ਨਹੀਂ ਇਹਨੂੰ ਕੀ ਪਤਾ ਰਿਜ਼ਲਟ ਕੀ ਹੈ, ਕੀ ਹੋਊਗਾ।
ਕੋਈ ਗਿਆਨ ਨਹੀਂ ਹੈ, ਅਗਿਆਨਤਾ ਦੀ ਦੌੜ 'ਚ ਭੱਜੇ ਨੇ ਸਾਰੇ। ਹਾਂਜੀ,
ਨਾਨਕ ਮੁਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ।
ਆਹ ਦੇਖੋ, ਉਹ ਗਿਆਨ ਵੀ ਹੋਣੀ ਹੈ ਤਾਂ ਪਾਤਾ ਹੱਥ ਵਿੱਚ। ਇਹ ਬਾਲਕ ਬੱਪੜਾ ਹੈ, ਇਹਦੀ ਮੱਤ ਕਹੇ ਜੀ ਹੈ ਚੰਚਲ ਮਤ ਬਾਲਕ ਬਪਰੇ ਕੀ ਅਗਨ ਸਰਪ ਕਰ ਮੇਲਾ।
ਬਪਰੇ ਕੀ
ਜਾਂ ਤਾਂ ਅੱਗ 'ਚ ਹੱਥ ਪਾਉਂਦਾ ਜਾਂ ਸੱਪ ਦੇ ਮੂੰਹ 'ਚ ਉਂਗਲ ਦਿੰਦਾ। ਸੱਪ ਦੇ ਮੂੰਹ 'ਚ ਜਾਏਗਾ ਉਂਗਲ ਤਾਂ ਵੀ ਮਰ ਜਾਊਗਾ, ਤਾਂ ਵੀ ਡੰਗ ਮਾਰੂਗਾ, ਖਾ ਜਾਊਗਾ, ਡੰਗ ਮਾਰ ਦੂਗਾ। ਅੱਗ 'ਚ ਹੱਥ ਪਾਏਗਾ ਤਾਂ ਵੀ ਸੜ ਜਾਊਗਾ। ਇਹ ਤਾਂ ਉਹ ਕੰਮ ਕਰਦਾ, ਇਹ ਤਾਂ ਹੱਥ ਨਾਲ ਬਣਾ ਰਿਹਾ ਸਭ ਕੁਝ, ਮਨ ਨੂੰ ਮੂਹਰੇ ਕੀਤਾ ਹੋਇਆ। ਹੱਥ ਨਾਲ ਲਾਈ ਸੁੰਬੜੇ ਜਲ ਜਾਸੀ ਢੋਲਾ, ਇਹੀ ਗੱਲ ਕਹੀ ਸੀ।
ਕਸੁੰਬੜੇ ਜਲ ਜਾਸੀ ਢੋਲਾ।
ਇਹ ਮਾਇਆ ਨੂੰ ਮਨ ਨਾਲ ਲਾ ਦੀ ਟੱਚ ਕਰਦੀ, ਮਨ ਜਲ ਜੂਗਾ, ਕਾਲਾ ਹੋ ਜੂਗਾ। ਮਨ ਕਾਲਾ ਕਿਉਂ ਹੈ? ਮਾਇਆ, ਮਨ ਮਾਇਆ ਵਿੱਚ ਫਸ ਰਿਹਾ ਹੋਇਆ ਤਾਂ ਕਾਲਾ ਹੋਇਆ ਹੋਇਆ। ਇਹ ਅਗਨ ਸਾਗਰ ਚ ਮਨ ਆਪ ਪਾਤਾ ਤੁਸੀਂ। ਅਗਨ ਅਗਨ ਸਾਗਰ ਜੇ ਮਨ ਜਾਊਗਾ ਉਹਨੇ ਜਲਣਾ ਹੀ ਹੈ। ਸੇਕ ਉਹਦਾ ਆ ਰਿਹਾ ਅਗਨ ਸਾਗਰ ਦਾ। ਜੇ ਅਗਨ ਸਾਗਰ ਤੇ ਉੱਪਰ ਉੱਡੇ, ਸਰੀਰ ਦਿੱਤਾ ਇਹਦੇ ਨਾਲ ਹਿਲਾਈ ਜਾਓ, ਇਹਦੇ ਨਾਲ ਖੇਡੀ ਜਾਓ। ਅਗਨ ਸਰੀਰ ਨਾਲ ਖੇਡੋ ਦੂਰੋਂ, ਆਪ ਦੂਰ ਰਹਿ ਕੇ। ਸਰੀਰ ਖੇਡੇ ਮਾਇਆ ਚ, ਖੁਰਚਣਾ ਕਾਸ ਨੂੰ ਬਣਾਇਆ? ਉਹਦੇ ਵਾਸਤੇ ਬਣਾਇਆ ਨਾ। ਮੁੱਠਾ ਵੀ ਲੱਕੜ ਦਾ ਲਾਇਆ ਪਿੱਛੇ। ਉਹ ਤਾਂ ਬੜਾ ਸਿਆਣਾ, ਮਾਇਆ ਦੇ ਵਿੱਚ ਬੜਾ ਸਿਆਣਾ ਹੈ, ਸਭ ਕੁਝ ਜਾਣਦਾ, ਹੱਥ ਜਲਦਾ ਨਾ ਉੱਥੇ, ਇੱਥੇ ਪਤਾ ਨਹੀਂ ਲੱਗਦਾ ਜਲਦੇ ਦਾ, ਇੱਥੇ ਰਿਜ਼ਲਟ ਪਿੱਛੋਂ ਨਿਕਲਣਾ। ਹੂੰ
ਨਾਨਕ ਮੁਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ।
ਬਾ ਗਿਆਨ ਹੋਣੀ ਹੈ ਜਿਹੜੀ ਮੁੱਸੀ ਗਈ, ਜਾਲ ਲੈ ਹੱਥ ਦੋਏ, ਖਾਏ ਗਿਆ ਜਮਕਾਲ। ਇਸ ਕਰਕੇ ਜਮਕਾਲ ਖਾ ਗਿਆ। ਇਹਨੂੰ ਜਮਕਾਲ ਕਿਵੇਂ ਖਾ ਜਵੇ, ਇਹਨੂੰ ਭਰਮ ਕਿਵੇਂ ਖਾ ਜਵੇ? ਇਹ ਰੋਸ਼ਨੀ, ਇੱਕ ਪਾਸੇ ਹਨੇਰਾ ਭਰਮ, ਉਹ ਰੋਸ਼ਨੀ ਮੂਹਰੇ ਹਨੇਰਾ, ਹਨੇਰਾ ਦਾ ਭਜਦਾ, ਪਰ ਇਹਨੂੰ ਖਾ ਗਿਆ। ਰੋਸ਼ਨੀ ਜਦ ਘਟ ਜਾਂਦੀ ਹੈ ਨਾ, ਆਪਣੇ ਮੂਲ ਨਾਲ ਟੁੱਟ ਜਾਂਦੀ ਹੈ, ਜਦ ਹਨੇਰਾ ਘੇਰ ਲੈਂਦਾ। ਜਦ ਪ੍ਰਚੰਡਤਾ ਚਲੀ ਜਾਂਦੀ ਹੈ, ਇਹਦੀ ਗਿਆਨ ਦੀ ਪ੍ਰਚੰਡਤਾ ਖਤਮ ਹੋ ਜਾਂਦੀ ਹੈ, ਫਿਰ ਹਨੇਰਾ ਘੇਰ ਲੈਂਦਾ। ਜਾਂ ਗਿਆਨ ਪ੍ਰਚੰਡ ਹੁੰਦਾ ਨਾ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਹਨੇਰਾ ਰਹਿੰਦਾ ਹੀ ਨਹੀਂ, ਤਿੰਨ ਲੋਕ ਦੇ ਵਿੱਚ ਚਾਨਣ ਹੋ ਜਾਂਦਾ। ਇਹਨੂੰ ਤਾਂ ਆਪਣਾ ਹੀ ਨਹੀਂ ਪਤਾ ਮੈਂ ਕੀ ਹਾਂ। ਹੁਣ ਤਾਂ ਇਹ ਵੀ ਨਹੀਂ ਪਤਾ ਰਿਹਾ ਮੈਂ ਕੀ ਹਾਂ। ਮਾਇਆ ਦਾ ਗਿਆਨ ਹੈ, ਆਤਮਾ ਦਾ ਗਿਆਨ ਆਪਣਾ ਨਹੀਂ ਹੈ। ਉਸ ਮਾਇਆ ਨੇ ਘੇਰ, ਮਾਇਆ ਨੇ, ਮਾਇਆ ਕੀ ਹੈ? ਮਾਇਆ ਨੇ ਘੇਰ ਲਿਆ, ਹਨੇਰੇ ਨੇ ਘੇਰ ਲਿਆ। ਮਾਇਆ ਦਾ ਆਤਮ ਗਿਆਨ ਤਾਂ ਹੈ ਹੀ ਨਹੀਂ। ਆਤਮ ਗਿਆਨ ਜਦੋਂ ਹੋ ਗਿਆ, ਤਿੰਨਾਂ ਲੋਕਾਂ ਦਾ ਗਿਆਨ ਪਹਿਲਾਂ ਹੋ ਜਾਂਦਾ ਉਦੋਂ। ਆਤਮ ਗਿਆਨ ਤੋਂ ਪਹਿਲਾਂ ਹੀ ਤਿੰਨ ਲੋਕ ਦਾ ਗਿਆਨ ਹੋ ਜਾਂਦਾ।
ਤਿੰਨ ਲੋਕ ਦਾ ਗਿਆਨ ਹੋਏ ਤੋਂ ਬਾਅਦ ਇਹ ਬੁੱਝ ਹੁੰਦਾ ਆਤਮਾ ਕੀ ਹੈ, ਬੁਝਾਰਤ ਬੁੱਝ ਹੁੰਦੀ ਹੈ, ਪਹਿਲਾਂ ਨਹੀਂ ਬੁੱਝ ਹੁੰਦੀ। ਐਵੇਂ ਜੋ ਮਰਜ਼ੀ ਕੋਈ ਕਹੀ ਜਾਵੇ, ਕੋਈ ਫਾਇਦਾ ਨਹੀਂ ਝੂਠ ਬੋਲਣ ਦਾ। ਲੋਕ ਝੂਠ ਬੋਲਦੇ ਨੇ, ਕੋਈ ਲਾਭ ਨਹੀਂ ਹੋਣਾ ਝੂਠ ਬੋਲਣ ਦਾ। ਤਿੰਨ ਲੋਕ ਦਾ ਗਿਆਨ ਪਹਿਲਾਂ ਹੋ ਜਾਣਾ। ਤਿੰਨ ਲੋਕ ਤਾਂ ਸਾਡੇ ਸਾਹਮਣੇ ਨੇ, ਉਹ ਸਾਹਮਣੇ ਹੀ ਨੇ, ਜਿਹਦੇ ਸਾਹਮਣੇ ਨੇ ਉਹ ਕੌਣ ਹੈ? ਫਿਰ ਫਿਰ ਗਰਦਨ ਘੁਮਾ ਕੇ ਦੇਖ ਹੁਣ, ਜਿਹੜਾ ਤਿੰਨ ਲੋਕ ਦਾ ਗਿਆਨੀ ਹੈ ਉਹ ਕੌਣ ਹੈ? ਉਹੀ ਤਾਂ ਤੂੰ ਹੈ, ਹੋਰ ਕੌਣ ਹੈ ਉਹ? ਤਿੰਨ ਲੋਕ ਦਾ ਗਿਆਨ ਪਹਿਲਾਂ ਹੋਣਾ ਨਾ। ਹੁਣ ਤਿੰਨ ਲੋਕ ਤੋਂ ਬਾਅਦ ਬਚਿਆ ਕੌਣ? ਬਚਿਆ ਉਹ ਗਿਆਨੀ। ਤਿੰਨ ਲੋਕ ਤਾਂ ਬਾਹਰ ਨੇ ਨਾ, ਤੇ ਸਾਰਾ ਬਾਹਰ ਜੋ ਦੀਂਹਦਾ ਗਿਆਨ ਹੋ ਗਿਆ, ਫਿਰ ਬਚਿਆ ਕੌਣ? ਦੇਖਣ ਵਾਲਾ ਬਚਿਆ। ਫਿਰ ਜੋ ਦੇਖ ਰਿਹਾ ਤਿੰਨ ਲੋਕ ਨੂੰ, ਉਹੀ ਬਚਿਆ ਫਿਰ ਬਸ। ਫਿਰ ਭਉ ਭਾਨ ਭਰੋਸੋ ਆਵਾ, ਫਿਰ ਭਰੋਸਾ ਵੀ ਤੂੰ ਹੀ ਹੈ ਸਭ ਕੁਝ, ਤੇਰੀ ਉਹ ਗੱਲ ਸੀ, ਆਪਣੇ ਆਪ ਨੂੰ ਟੋਲਦਾ ਸੀ, ਪਰਮਾਤਮਾ ਨੂੰ ਟੋਲਦਾ, ਤੂੰ ਆਪਣੇ ਆਪ ਨੂੰ ਟੋਲ ਲੈ।
ਆਵਾ
ਇਹ ਤਨ ਚੋਂ ਆਪਣਾ ਆਪ ਦੇਖ ਲੈ, ਇੰਨਾ ਹੀ ਬਹੁਤ ਹੈ। ਗੰਨਾ ਚੀਨੀ ਟੋਲਦਾ ਫਿਰਦਾ, ਚੀਨੀ ਗੰਨੇ ਦੇ ਵਿੱਚ ਹੈ। ਦੁੱਧ ਮੱਖਣ ਟੋਲਦਾ ਫਿਰਦਾ, ਦੁੱਧ ਮੱਖਣ ਦੇ ਵਿੱਚ ਹੈ। ਸਹੀ ਜੀ ਗੱਲ ਹੈ। ਜੋ ਉਹਦੇ ਵਿੱਚ ਹੈ ਉਹਦੇ ਨੂੰ ਟੋਲਦਾ, ਜੋ ਸਾਡੇ ਵਿੱਚ ਹੈ ਉਹਦੇ ਨੂੰ ਟੋਲਦੇ। ਬਾਹਰ ਬਾਹਰ ਟੋਲੇ ਸੇ
ਭਰਮ ਭੁਲਾਈ।
ਭਰਮ ਭੁਲਾਈ।
ਭਰਮ ਭੁਲਾਈ।